کسے دی گل آ، منڈا ایتھے آ کے پکا ہویا تے نیانے نکے وی سیگے۔ آہو۔ تے اپنے سس سوہرے نوں انڈیا توں سد لیا۔ اچھا۔ منڈے نے اپنے پیو نوں سد لیا۔ تے ایتھے سد لیا وی اسیں کماں تے جاندے آں۔
ہاں، ہیلپ ہوؤگی۔
ہیلپ ہوؤگی۔ ٹھیک آ، نیانے سانبھنے سونبھنے آ سجے کھبے۔ آہو۔ تے کی کیتا بئی اوہناں دے جدوں ایتھے آئے، اوہ پکے کرا لئے، اوہناں دے پاسپورٹ رکھ لئے۔ اچھا۔ جنے پیسے آؤن، اوہناں دے بینیفٹ جیہڑے خرچہ گورنمنٹ دیندی آ، آہو۔ اوہ سارے پیسے وی لے لین، اوہناں نوں پیسے وی نہ دین خرچے پانی نوں۔
ہاں، ہاں۔
ہیں؟ انڈیا وچ اوہناں دی زمین وی ویچ ووچ لئی وی ایتھے مکان چھتنے آ، فلانا ڈھمکانا، نیانے کر لیندے آ نا ہیرا پھیریاں۔ اچھا، ایتھے زمین اوتھوں تھاں تھتھا وی ویچ تا۔ ماں پیو نے سوچ ای لیندے آ وی چل اپنے منڈے کول رہواں گے، ٹوہر نال رہواں گے، فلانا ڈھمکانا۔ ایتھے آ گئے۔
نالے مگروں اوہناں نوں ای دینا۔
تے منڈا جیہڑا سی میرے ورگا بوجھا سیگا، اوہ نونہہ دے، گھر والی دے سامنے کچھ بولدا نہیں، اوہدی صلاح وی سیگی وچ۔ تے اوہ ایداں مطلب کہ اوہناں دے جیہڑے خرچے گورنمنٹ ولوں ملدے سیگے، اوہ وی اوہ لئی گئے تے کم وی کرائی گیا وی نیانے چھڈ آ، لے آ، شاپنگ لے آ، فلانا لے آ، ڈھمکانا لے آ، صفائیاں کرواؤنیاں گھر دیاں، ہے نا۔ فیر اتوں کد کد کے، اچھل اچھل کے پینا، تسیں آہ کردے آ، تسیں آہ غلطیاں کردے آ، تہاڈا آہ آ، تہانوں رہنا نہیں آؤندا، تہانوں سہنا نہیں آؤندا، تہانوں پتا نہیں گا کداں رہی دا وا۔ ہیں؟ اوہ وچاریاں نے کدی کتے پارک چ جا کے ٹائم پاس کرنا، کدی کسے طرح کرنا۔ اوہ دکھی بڑے، ہن اوہ ٹکٹ وی نہیں لین جوگے وی جان کداں، پیسہ ہووے تے جان، تے جاوے کتھے بندہ۔ لوکاں دے بزرگاں دے نال باہر پارک چ بہن لگ پیا، اوتھے سنیاں سنائیاں گلاں، گلاں ہوندیاں ہوندیاں اوتھے جنے بزرگ ملے اوتھے آہو، اوہ وی ایسے ای بیماری دے نال پیڑت۔
آپس وچ سارے۔
اوہ سیم سٹوری، کسے دا منڈا اوہناں نال ایداں کردا، کسے دی نونہہ کردی آ، کسے دی دھی کری جاندی آ۔
ہاں، ہاں، ہاں۔
ہے نا؟
دھیاں گھٹ نہیں گیاں۔
پنگا کتھے پیا؟ اوہ اپنی جیہڑی نونہہ آ، اوہ اپنی کسے فرینڈ دے نال گلاں کردی وی ایہناں نے تے مر مک جانا جنا چر لاہا آ، تے ایہناں توں پیسے کڈھ لئیے۔
ہائے ہائے۔
ہن اوہناں نے اوہناں نوں کی کیتا بئی، ਬੁੱਢੇ ਬੁੱਢੀਆਂ ਨੂੰ ਸਾਂਭਣ ਦੇ ਵੀ ਪੈਸੇ ਦਿੰਦੀ ਆ ਗੌਰਮੈਂਟ। ਉਹ ਵੀ ਉਹਨਾਂ ਦਾ ਬੈਨੀਫਿਟ ਅਪਲਾਈ ਕਰਨ ਡਏ ਸੀ, ਉਹਨਾਂ ਦੇ ਉਹ ਵੀ ਖਰਚੇ ਅਪਲਾਈ ਕਰਦੀ ਸੀ। ਇਹਨਾਂ ਨੂੰ ਠੰਡ ਦਾ ਅਲਾਊਂਸ ਮਿਲਦਾ, ਇਹਨਾਂ ਨੂੰ ਓਲਡ ਕੇਅਰ ਹੋਮ ਦਾ, ਯੇ ਵੋ। ਜਦੋਂ ਆਪਾਂ ਬੱਚੇ ਪਾਲਦੇ ਆਂ ਜਾਂ ਬੁੱਢੇ ਨੂੰ ਲੁੱਕ ਆਫਟਰ ਕਰਦੇ ਆਂ ਨਾ, ਉਹਦੇ ਵੀ ਪੈਸੇ ਉਹ ਉਹਨਾਂ ਦੀ ਪਲਾਨ ਸੀਗੀ ਵੀ ਉਹ ਵੀ ਪੈਸੇ ਅਸੀਂ ਲਈਏ, ਵੀ ਅਸੀਂ ਇਹਨਾਂ ਦੀ ਦੇਖ ਰੇਖ ਕਰਦੇ ਆਂ। ਤੇ ਉਹ ਵਿਚਾਰੇ ਏਦਾਂ ਕਰਕੇ ਉਹਨਾਂ ਨੇ ਕਿਸੇ ਤਰ੍ਹਾਂ ਉਸ ਬੰਦੇ, ਇਹ ਸਟੋਰੀ ਕਿੱਥੋਂ ਨਿਕਲੀ ਆ? ਸਟੋਰੀ ਏਦਾਂ ਨਿਕਲੀ, ਉਸ ਬندے ਕੋਲ ਇੱਕੋ ਹੀ ਚੀਜ਼ ਸੀਗੀ, ਛੋਟਾ ਜਿਹਾ ਗੁਰੂ ਗ੍ਰੰਥ ਸਾਹਿਬ ਸੀਗਾ, ਸੋਨੇ ਦੀਆਂ ਤਾਰਾਂ ਦਾ ਲਿਖਿਆ ਹੋਇਆ।
ਵਾਹਿਗੁਰੂ, ਵਾਹਿਗੁਰੂ।
ਹੈ ਨਾ, ਮਹਿੰਗਾ ਸੀਗਾ। ਉਹਨੇ ਕਿਸੇ ਦੇ ਨਾਲ ਇਹ ਗੱਲ ਕੀਤੀ ਵੀ ਮੈਂ ਇਹ ਵੇਚਣਾ ਆ। ਅੱਛਾ, ਵੀ ਵੇਚ ਕੇ ਤੇ ਮੈਂ ਬਾਹਰੋਂ ਬਾਹਰ ਟਿਕਟ ਲੈ ਕੇ ਤੇ ਅਸੀਂ ਦੋਵੇਂ ਜਾਣੇ ਇੱਥੋਂ ਨਿਕਲ ਜਾਈਏ, ਇੱਥੋਂ ਜਾਨ ਬਚ ਜੇ।
ਚੱਲ ਜਾਊਂਗਾ।
ਕਿਉਂਕਿ ਉਹਨਾਂ ਨੇ ਉਹ ਫੋਨ ਸੁਣ ਲਿਆ ਸੀਗਾ।
ਠੀਕ ਹੈ।
ਨੂੰਹ ਦਾ। ਉਹ ਜਿਹੜਾ ਸੀ ਏਦਾਂ ਵੇਚਣ ਲੱਗਾ, ਜਿਹੜੇ ਬੰਦੇ ਕੋਲ ਉਹ ਗਿਆ, ਉਹ ਕਹਿੰਦਾ, "ਮਹਾਰਾਜ, ਅਸੀਂ ਇਹ ਚੀਜ਼, ਇਹ ਕੰਮ ਨਹੀਂ ਕਰ ਸਕਦੇ, ਵੀ ਤੁਹਾਡੀ ਅਮਾਨਤ ਆ ਇਹ ਤੇ ਇੱਕ ਜੱਦੀ ਪੁਸ਼ਤੀ ਆ, ਤੁਹਾਡੇ ਕੋਲ ਆ, ਤੇ ਇਹਦਾ ਤੇ ਮੁੱਲ ਹੀ ਕੋਈ ਨਹੀਂਗਾ। ਇਹਨੂੰ ਮੇਰੇ ਚ ਔਕਾਤ ਨਹੀਂ ਗੀ ਵੀ ਇਹਨੂੰ ਮੈਂ ਮੁੱਲ ਇਹਨੂੰ ਖਰੀਦ ਸਕਾਂ। ਤੁਹਾਨੂੰ ਪੈਸੇ ਚਾਹੀਦੇ ਆ, ਅਸੀਂ ਸੱਜੇ ਖੱਬੇ ਲੋਕਾਂ ਤੋਂ ਭਾਵੇਂ 10-10 ਇਕੱਠੇ ਕਰੀਏ ਜਾਂ ਕਿਸੇ ਤਰ੍ਹਾਂ ਵੀ ਕਰਕੇ ਤੇ ਤੁਹਾਨੂੰ ਪੈਸੇ ਇਕੱਠੇ ਕਰਕੇ ਤੇ ਟਿਕਟ ਲੈ ਦਾਂਗੇ।" ਤੇ ਏਦਾਂ ਉਹਨਾਂ ਦੀ ਟਿਕਟ ਬਣੀ ਤੇ ਉਹ ਵਿਚਾਰੇ ਚਲੇ ਗਏ, ਮੇਰਾ ਖਿਆਲ ਚਲੇ ਗਏ ਆ, ਸੁਣਿਆ ਵਾ ਮੈਂ।
ਚਲੇ ਗਏ।
ਤੇ ਆਹ ਹਾਲ ਆ ਅੱਜ ਕੱਲ੍ਹ ਦੀ ਜਨਰੇਸ਼ਨ ਦਾ, ਅੱਜ ਕੱਲ੍ਹ ਦੇ ਲੋਕਾਂ ਦਾ। ਖੂਨ ਜਿਹੜਾ ਵਾ ਪਾਣੀ ਹੋ ਗਿਆ। ਇਹਨਾਂ ਲੋਕਾਂ ਨੂੰ ਹਰ ਗੱਲੇ ਪੈਸਾ ਹੀ ਚਾਹੀਦਾ, ਪੈਸਾ ਹੀ ਚਾਹੀਦਾ। ਨਾ ਕਿਸੇ ਨੂੰ ਮਾਂ ਚਾਹੀਦੀ, ਨਾ ਕਿਸੇ ਨੂੰ ਪਿਓ ਚਾਹੀਦਾ, ਨਾ ਕਿਸੇ ਨੂੰ ਪੁੱਤ, ਨਾ ਧੀ। ਜਦੋਂ ਕੋਈ ਵੀ ਬੰਦਾ ਮਾੜਾ ਜਿਹਾ ਢਿੱਲਾ ਮੱਠਾ ਹੁੰਦਾ ਵਾ, ਉਦੋਂ ਅੱਖਾਂ 'ਚ ਰੜਕਣ ਲੱਗ ਪੈਂਦਾ ਵੀ ਇਹ ਤੇ ਹੁਣ ਕਮਾਈ ਨਹੀਂ ਕਰਦਾ, ਇਹ ਪੈਸੇ ਨਹੀਂ ਲਿਆਉਂਦਾ, ਇਹਨੂੰ ਘਰੋਂ ਕੱਢੋ ਜਾਂ ਇਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ।
ਸੱਚੀ ਗੱਲ ਹੈ।
ਹਰ ਗੱਲ ਪੈਸਾ ਹੀ ਆ ਬਸ, ਕੋਈ ਚੀਜ਼ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਹਵੇ ਬੰਦਾ, ਕੀ ਕਹਵੇ ਬੰਦਾ।
ਤੁਸੀਂ ਵੀ ਇਸ ਚੱਕਰ 'ਚ ਆਉਣਾ ਹੀ ਆ ਇਸ।
ਮੈਂ ਉਹੀ ਗੱਲ ਕਰਦਾ, ਅੱਜ ਤੁਸੀਂ, ਮੈਂ ਆ ਮੰਨ ਲਾ ਜੇ ਮੈਂ ਅੱਜ ਇਹ ਕੰਮ ਕਰਦਾ, ਮਤਲਬ ਮੈਂ ਤਾਂ ਹੁਣ ਚਲੋ ਪਹੁੰਚਿਆ ਆਂ ਆਪਣੇ ਜਹਾਜ਼ ਦੇ ਕੋਲ, ਤੇ ਗੱਲ ਕਰਦਾ ਜਵਾਨ ਦੀ, ਜਿੱਦਾਂ ਹੁਣ ਮੰਨ ਲਾ ਆਪਣਾ ਮੁੰਡਾ ਆ, ਜੇ ਉਹ ਮੇਰੇ ਨਾਲ ਏਦਾਂ ਕਰਦਾ ਆ, ਕੱਲ੍ਹ ਨੂੰ ਉਹਦੀ ਵੀ ਇਹ ਏਜ ਆਉਣੀ ਆ ਤੇ ਉਹਦੇ ਨਾਲ ਵੀ ਏਦਾਂ ਹੀ ਹੋਣੀ ਫੇਰ।
ਏਦਾਂ ਹੀ, ਏਦਾਂ ਹੀ।
ਹੈ ਨਾ?
ਸੱਜੇ ਦੇ ਤੇ ਖੱਬੇ ਲੈ।
ਖੱਬੇ ਲੈ। ਪਰ ਮੈਂ ਇਹ ਗੱਲ ਕਰਦਾ ਵੀ ਲੋਕੀ ਸਮਝਦੇ ਕਿਉਂ ਨਹੀਂ? ਤੁਸੀਂ ਗੁਰੂ ਘਰ ਜਾਂਦੇ, ਕੀ ਸਿੱਖ ਕੇ ਆਉਂਦੇ ਆ? ਹੈ ਨਾ? ਐਡਾ ਮੰਦਾ ਹਾਲ ਆ ਅੱਜ ਕੱਲ੍ਹ, ਅੱਜ ਕੱਲ੍ਹ ਦੇ ਲੋਕਾਂ ਦਾ।